Congress ਦੀ ਪਹਿਲੀ ਸੂਚੀ 7 ਅਪ੍ਰੈਲ ਨੂੰ। ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। lok sabha ਚੋਣਾਂ Punjab ਦੇ ਵਿੱਚ ਵੋਟਾਂ 1 ਜੂਨ ਨੂੰ ਪੈਣਗੀਆਂ, 4 ਜੂਨ ਨੂੰ ਰਿਜ਼ਲਟ ਆ ਜਾਣਗੇ। ਆਮ ਆਦਮੀ ਪਾਰਟੀ ਆਪਣੇ ਕੁਝ ਉਮੀਦਵਾਰ ਘੋਸ਼ਿਤ ਕਰ ਚੁੱਕੀ ਹੈ। ਸਭ ਤੋਂ ਵੱਡੀ ਵਿਰੋਧੀ ਪਾਰਟੀ ਵਜੋਂ ਚੋਣ ਲੜਨ ਵਾਲੀ ਕਾਂਗਰਸ ਨੇ ਹਾਲੇ ਆਪਣੇ ਪੱਤੇ ਨਹੀਂ ਖੋਲੇ ਨੇ, ਪਰ ਅਸੀਂ ਇਹ ਖਬਰ ਦੇ ਰਹੇ ਹਾਂ ਕਿ ਅਪ੍ਰੈਲ ਦੇ ਪਹਿਲੇ ਹਫਤੇ ਦਾ 7ਵਾਂ ਦਿਨ ਜਦੋਂ ਖਤਮ ਹੋ ਰਿਹਾ ਹੋਏਗਾ, ਉਸ ਦਿਨ 7 ਅਪ੍ਰੈਲ ਨੂੰ ਕਾਂਗਰਸ ਦੀ ਸੂਚੀ ਆ ਜਾਏਗੀ। ਜੋ ਸਾਡੇ ਤੱਕ ਜਾਣਕਾਰੀ ਕਾਂਗਰਸ ਦੇ ਆਗੂਆਂ ਵੱਲੋਂ ਪਹੁੰਚਾਈ ਗਈ ਹੈ, ਸੀਨੀਅਰ ਆਗੂਆਂ ਨੇ ਜੋ ਸਾਨੂੰ ਦੱਸਿਆ ਕਿ 7 ਅਪ੍ਰੈਲ ਨੂੰ ਪਹਿਲੀ ਸੂਚੀ ਅਤੇ ਉਸ ਤੋਂ ਠੀਕ ਇੱਕ ਹਫ਼ਤੇ ਬਾਅਦ 15 ਅਪ੍ਰੈਲ ਨੂੰ ਦੂਜੀ ਸੂਚੀ ਆ ਜਾਏਗੀ। ਭਾਵ 13 ਉਮੀਦਵਾਰਾਂ ਦੀ ਸੂਚੀ ਅੱਧੋ ਅੱਧ ਕਰਕੇ ਦੋ ਇਹ ਤਾਰੀਖਾਂ ਤੈਅ ਕੀਤੀਆਂ ਗਈਆਂ ਨੇ ਜਿਸ ਦਿਨ ਆਏਗੀ, ਭਾਵ ਦੋ ਭਾਗਾਂ 'ਚ ਆਏਗੀ। ਉਸ ਤੋਂ ਬਾਅਦ ਸਾਰੇ ਉਮੀਦਵਾਰ ਜਿਹੜੇ ਫਾਈਨਲ ਹੋਣਗੇ ਉਹ ਆਪਣੀ ਕਿਸਮਤ ਆਜ਼ਮਾਣਗੇ। ਸੋ ਕਾਂਗਰਸ ਦੀ ਸੂਚੀ ਦੋ ਭਾਗਾਂ ਦੇ ਵਿੱਚ ਆਏਗੀ, ਪਹਿਲੀ 7 ਅਪ੍ਰੈਲ ਨੂੰ ਆਏਗੀ ਅੱਧੀ, ਦੂਜੀ ਆ ਜਾਏਗੀ 15 ਅਪ੍ਰੈਲ ਨੂੰ। ਇਸ ਉਮੀਦਵਾਰ ਜਿਹੜੇ ਐਤਕੀ ਘੋਸ਼ਿਤ ਹੋਣਗੇ, ਇਸ ਵਾਰ ਜਿਹੜੇ ਘੋਸ਼ਿਤ ਹੋਣਗੇ, ਉਹਨਾਂ ਦਾ ਆਧਾਰ ਕੀ ਬਣਾਇਆ ਗਿਆ, ਇਹ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜਾ ਹੈਗਾ ਦੱਸਣ ਜਾ ਰਹੇ ਹਾਂ। ਕਾਂਗਰਸ ਨੇ ਇੱਕ ਸਰਵੇ ਕਰਾਇਆ ਸੀਗਾ 13 lok sabha ਹਲਕਿਆਂ ਦੇ ਵਿੱਚ ਆਪਣੀ ਪਾਰਟੀ ਦੇ ਉਮੀਦਵਾਰਾਂ ਦਾ, ਜਿਨ੍ਹਾਂ ਜਿਨ੍ਹਾਂ ਨੇ ਦਾਅਵੇਦਾਰੀ ਪੇਸ਼ ਕੀਤੀ ਸੀ। 13 ਜਿਹੜੇ ਹੈਗੇ ਨੇ ਸੀਟਾਂ lok sabha ਦੀਆਂ ਤੇ 150 ਉਮੀਦਵਾਰਾਂ ਨੇ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ, ਅਰਜ਼ੀਆਂ ਆਪਣੀਆਂ ਲਾਈਆਂ ਨੇ ਕਿ ਸਾਨੂੰ lok sabha ਦੀ ਟਿਕਟ ਦਿਓ, ਅਸੀਂ ਪਾਰਟੀ ਦੇ ਪੁਰਾਣੇ ਵਰਕਰ ਹਾਂ, ਪੁਰਾਣੇ ਨੇਤਾ ਜਾਂ ਪੁਰਾਣੇ ਵਿਧਾਇਕ ਹਾਂ ਜਾਂ Punjab ਦੇ ਸਾਬਕਾ ਮੰਤਰੀ ਹਾਂ ਜਾਂ ਮੌਜੂਦਾ ਸੰਸਦ ਵੀ ਹੈਗੇ ਹਾਂ। 150 ਇਹੋ ਜਿਹੀਆਂ ਅਰਜ਼ੀਆਂ ਕਾਂਗਰਸ ਕੋਲ ਪਹੁੰਚੀਆਂ ਸੀਗੀਆਂ ਤੇ ਜਿਸ ਨੂੰ ਲੈ ਕੇ 4 ਅਪ੍ਰੈਲ ਨੂੰ ਇਹ ਸਰਵੇ ਰਿਪੋਰਟ ਕਾਂਗਰਸ ਦੇ ਜਿਹੜੇ ਪ੍ਰਭਾਰੀ ਨੇ, Punjab ਪ੍ਰਭਾਰੀ ਨੇ ਜਾਂ ਹਾਈ ਕਮਾਂਡ ਹੈ ਜਿਹੜੀ, ਉਹਨਾਂ ਕੋਲ ਪਹੁੰਚ ਚੁੱਕੀ ਹੈ। 4 ਅਪ੍ਰੈਲ ਨੂੰ ਇਹ ਸਰਵੇ ਰਿਪੋਰਟ ਖੁੱਲੇਗੀ, ਪਾਰਟੀ ਦੇ ਇੰਟਰਨਲ ਜਿਹੜੇ ਹੈਗੇ ਖੋਲੀ ਜਾਏਗੀ ਅੰਦਰੂਨੀ ਤੌਰ ਤੇ। 5 ਅਪ੍ਰੈਲ ਨੂੰ ਦਿੱਲੀ ਦੇ ਵਿੱਚ ਇਹਦੀ ਬੈਠਕ ਹੋਣੀ ਹੈ। ਬੈਠਕ ਤੋਂ ਬਾਅਦ ਪੂਰੇ 2 ਦਿਨ ਬਾਅਦ, 48 ਘੰਟਿਆਂ ਬਾਅਦ 7 ਅਪ੍ਰੈਲ ਨੂੰ ਸੂਚੀ ਜਿਹੜਾ ਜਾਰੀ ਕਰ ਦਿੱਤੀ ਗਈ ਜਾਵੇਗੀ। 4 ਅਪ੍ਰੈਲ ਨੂੰ ਇਹ ਸਰਵੇ ਰਿਪੋਰਟ ਖੁੱਲਣੀ ਹੈ, 5 ਅਪ੍ਰੈਲ ਨੂੰ ਦਿੱਲੀ 'ਚ ਮੀਟਿੰਗ ਹੋਣੀ ਹੈ, ਉਸ ਤੋਂ 2 ਦਿਨ ਬਾਅਦ ਇਹ ਸੂਚੀ ਆ ਜਾਏਗੀ। ਫਿਰ ਇੱਕ ਇਹਨਾਂ 2 ਦਿਨਾਂ 'ਚ ਕੀ ਕੀਤਾ ਜਾਏਗਾ? ਰਿਵਿਊ ਕੀਤਾ ਜਾਏਗਾ ਕਿਹੜਾ ਉਮੀਦਵਾਰ 150 ਉਮੀਦਵਾਰਾਂ 'ਚੋਂ 13 lok sabha ਹਲਕੇ ਸਟਰੋਂਗ ਹੈਗਾ। 5 ਤੇ 6 ਨੂੰ ਰਿਵਿਊ ਹੋਣ ਤੋਂ ਬਾਅਦ, ਉਸ ਤੋਂ ਬਾਅਦ ਉਮੀਦਵਾਰ ਘੋਸ਼ਿਤ ਹੋਣਗੇ। ਇਸ ਦੇ ਇਲਾਵਾ ਵੀ, ਇਸ ਦੇ ਬਾਵਜੂਦ ਸਾਡੇ ਕੋਲ ਜਿਹੜੀ ਜਾਣਕਾਰੀ ਆਈ ਹੈ ਜੋ ਅਸੀਂ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ, ਇਹ ਸੰਭਾਵੀ ਉਮੀਦਵਾਰ ਹੋ ਸਕਦੇ ਨੇ ਕਿ ਇਹਨਾਂ ਨੇ ਕਿੱਥੋਂ ਆਪਣੀ ਉਮੀਦਵਾਰੀ ਜਤਾਈ ਹੈਗੀ ਹੈ। ਤਾਂ ਸ਼੍ਰੀ ਅਨੰਦਪੁਰ ਸਾਹਿਬ lok sabha ਹਲਕੇ ਤੋਂ ਮੌਜੂਦਾ ਕਾਂਗਰਸੀ ਸਾਂਸਦ ਨੇ ਮਨੀਸ਼ ਤਿਵਾੜੀ, ਮਨਮੋਹਨ ਸਰਕਾਰ ਦੇ ਵਿੱਚ ਆਈਬੀ ਮਿਨਿਸਟਰ ਵੀ ਰਹੇ, ਇਨਫੋਰਮੇਸ਼ਨ ਐਂਡ ਬ੍ਰੌਡਕਾਸਟਿੰਗ ਮਨੀਸ਼ ਤਿਵਾੜੀ, ਉਹਨਾਂ ਨੇ ਦੋ ਥਾਵਾਂ ਤੋਂ ਆਪਣੀ ਦਾਅਵੇਦਾਰੀ ਜਤਾਈ ਹੈਗੀ ਹੈ। ਇੱਕ ਤਾਂ ਉਹਨਾਂ ਨੇ ਜਤਾਈ ਹੈ ਚੰਡੀਗੜ੍ਹ ਤੋਂ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਤੋਂ, ਕਿਉਂਕਿ ਚੰਡੀਗੜ੍ਹ ਨਾਲ ਉਹਨਾਂ ਦਾ ਪੁਰਾਣਾ ਵਾਸਤਾ ਹੈਗਾ। ਦੂਜੀ ਉਹਨਾਂ ਨੇ ਜਤਾਈ ਹੈ ਲੁਧਿਆਣਾ ਤੋਂ। ਪਹਿਲਾਂ ਤਾਂ ਰਵਨੀਤ ਬਿੱਟੂ ਕਨਫਰਮ ਸੀ, ਪਰ ਉਹਨੂੰ ਛੱਡ ਕੇ ਭਾਜਪਾ ਚਲੇ ਗਏ ਨੇ। ਤਾਂ ਆਪਣਾ ਕਹੀਏ ਲੁਧਿਆਣਾ ਅਤੇ ਚੰਡੀਗੜ੍ਹ ਤੋਂ ਦਾਅਵੇਦਾਰੀ ਜਤਾਈ ਹੈਗੀ ਹੈ। ਪਰ ਜੇ ਆਪਾਂ ਗੱਲ ਕਰੀਏ ਚੰਡੀਗੜ੍ਹ ਦੇ ਵਿੱਚ ਤਾਂ ਪਵਨ ਬੰਸਲ ਬਹੁਤ ਵੱਡਾ ਆਧਾਰ ਰੱਖਦੇ ਨੇ ਆਪਣਾ। ਕੀ ਉਹ ਮਨੀਸ਼ ਤਿਵਾੜੀ ਤੇ ਟਿਕਟ ਮਿਲਣ ਤੇ ਪਿੱਛੇ ਹਟ ਜਾਣਗੇ? ਕੀ ਮਨੀਸ਼ ਤਿਵਾੜੀ ਪਵਨ ਬੰਸਲ ਦਾ ਬਦਲ ਹੈਗਾ? ਇਹ ਹਲੇ ਪਾਰਟੀ ਨੇ ਫਾਈਨਲ ਕਰਨਾ। ਹਾਂ, ਲੁਧਿਆਣਾ ਜ਼ਰੂਰ ਜਿਹੜਾ ਹੈਗਾ ਰਵਨੀਤ ਬਿੱਟੂ ਦੇ ਛੱਡ ਜਾਣ ਨਾਲ ਖਾਲੀ ਪਿਆ, ਪਰ ਜੇ ਤੁਸੀਂ ਲੁਧਿਆਣੇ ਦੀ ਵੀ ਗੱਲ ਕਰ ਲਓ, ਖਾਲੀ ਤੋਂ ਭਾਵ ਕਿ ਬਿੱਟੂ ਵਰਗਾ ਸਟਰੋਂਗ ਉਮੀਦਵਾਰ ਨਹੀਂ ਹੈਗਾ, ਉਹ ਮਨੀਸ਼ ਤਿਵਾੜੀ ਹੋ ਸਕਦੇ ਨੇ। ਪਰ ਪੰਜਾਬ ਸਰਕਾਰ ਦੇ ਹੀ ਕਾਂਗਰਸ ਸਰਕਾਰ ਵੇਲੇ ਕੈਬਨਿਟ ਵਜ਼ੀਰ ਰਹੇ ਭਾਰਤ ਭੂਸ਼ਣ ਆਸ਼ੂ, ਉਹ ਲੁਧਿਆਣਾ ਦੇ ਹੀ ਰਹਿਣ ਵਾਲੇ ਹੈਗੇ ਨੇ, ਵਿਧਾਇਕ ਨੇ, ਉਸ ਤੋਂ ਪਹਿਲਾਂ ਕੌਂਸਲਰ ਰਹੇ ਸੀਗੇ। ਉਹਨਾਂ ਨੇ ਵੀ ਆਪਣੀ ਦਾਅਵੇਦਾਰੀ ਪੇਸ਼ ਕੀਤੀ ਹੈ ਕਿ ਬਿੱਟੂ ਤੋਂ ਬਾਅਦ ਮੈਨੂੰ ਇਹ ਮੌਕਾ ਦਿੱਤਾ ਜਾਵੇ। ਸੋ ਲੁਧਿਆਣਾ ਤੋਂ ਇੱਕ ਪਾਸੇ ਆਪਣਾ ਮਨੀਸ਼ ਤਿਵਾੜੀ ਦੇ ਨਾਮ ਨੇ ਉਹਨਾਂ ਨੇ ਆਪਣਾ ਅੱਗੇ ਕੀਤਾ, ਦੂਜਾ ਆਸ਼ੂ ਨੇ ਕੀਤਾ। ਪਰ ਹਾਲਾਂਕਿ ਸਟਰੋਂਗ ਜੋ ਚਰਚਾ ਹੈ ਵੀ ਸ਼ਾਇਦ ਆਪਣਾ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ ਆ ਸਕਦੇ ਨੇ, ਪਵਨ ਬੰਸਲ ਕਾਫੀ ਸੀਨੀਅਰ ਹੋ ਚੁੱਕੇ ਨੇ, ਉਹਨਾਂ ਨੂੰ ਸ਼ਾਇਦ ਪਾਰਟੀ ਭਵਿੱਖ ਦੇ ਵਿੱਚ ਹੋਰ ਕਿਤੇ ਐਡਜਸਟ ਕਰੇ, ਤਾਂ ਇਸ ਕਰਕੇ ਇਹ ਦਾਅਵੇਦਾਰੀ ਮਜ਼ਬੂਤ ਆ। ਔਰ ਤਿਵਾੜੀ ਵੀ ਸਾਫ਼ ਕਰ ਚੁੱਕੇ ਨੇ, 2 ਦਿਨ ਪਹਿਲਾਂ ਉਹ ਚੰਡੀਗੜ੍ਹ ਦੇ ਵਿੱਚ ਜਿਸ ਦਿਨ ਮਲਕੀਤ ਬਿਰਮੀ ਉਹਨਾਂ ਨੇ ਆਪਣਾ ਜੁਆਇਨ ਕੀਤੀ ਹੈ, ਘਰ ਵਾਪਸੀ ਕੀਤੀ ਕਾਂਗਰਸ, ਰਾਜਾ ਵੜਿੰਗ ਨਾਲ ਉਹ ਬੈਠੇ ਸੀ, ਤਾਂ ਬੜਾ ਖੁੱਲ੍ਹ ਕੇ ਉਹਨਾਂ ਨੇ ਕਿਹਾ ਸੀ ਕਿ ਮੈਂ ਕਾਂਗਰਸ ਪ੍ਰਤੀ ਸਮਰਪਿਤ ਹਾਂ, ਕਾਂਗਰਸ ਦੇ ਨਾਲ ਆ, ਵੜਿੰਗ ਦੇ ਨਾਲ ਭਾਵੇਂ ਮੈਂ ਨਾ ਵੀ ਹੋਵਾਂ। ਜਿਹੜੀ ਆਪਾਂ ਇੱਕ ਗੱਲ ਕਰੀਏ ਕਿ ਦਵਿੰਦਰ ਯਾਦਵ ਪ੍ਰਭਾਰੀ ਨੇ ਪੰਜਾਬ ਕਾਂਗਰਸ ਦੇ, ਸੋ ਉਹ ਵੀ ਲੱਗੇ ਹੋਏ ਨੇ ਕਿ ਕਿਤੇ ਨਾ ਕਿਤੇ ਪਾਰਟੀ ਵਿੱਚ ਜਿਹੜੀ ਗੁੱਟਬਾਜੀ ਹੈ, ਧੜੇਬਾਜੀ ਹੈ, ਉਹਨਾਂ ਸਾਰਿਆਂ ਨੂੰ ਇਕੱਠਾ ਕੀਤਾ ਜਾਵੇ। ਪਾਰਟੀ ਪਹਿਲਾਂ ਹੀ ਬਹੁਤ ਚੁਣੌਤੀ ਵਾਲੇ ਸਮੇਂ ਚੋਂ ਲੰਘ ਰਹੀ ਹੈ, ਕਈ ਕਦਾਵਰ ਵੱਡੇ ਨੇਤਾ ਛੱਡ ਛੱਡ ਕੇ ਜਾ ਰਹੇ ਹੈਗੇ ਨੇ। ਸੋ ਦਵਿੰਦਰ ਯਾਦਵ ਇਹਦੇ ਚ ਲੱਗੇ ਹੋਏ ਨੇ ਕਿ ਜਦੋਂ ਪਹਿਲੀ ਉਮੀਦਵਾਰਾਂ ਦੀ ਲਿਸਟ ਆਉਣੀ ਹੈ 7 ਅਪ੍ਰੈਲ ਨੂੰ, ਇਹ ਸਾਰੇ ਇਕੱਠੇ ਕਰ ਦਈਏ। ਕਿਹਨਾਂ ਨੂੰ ਮੌਕਾ ਦੇ ਰਹੀ ਹੈ congress party? ਕੁਝ ਨਵੇਂ ਚਿਹਰੇ ਦੇ ਰਹੀ ਹੈ, ਲੈ ਕੇ ਆਉਣ ਦੀ ਕੋਸ਼ਿਸ਼ ਦੇ ਵਿੱਚ ਹੈ, ਕੁਝ ਪੁਰਾਣੇ ਜਿਹੜੇ ਵਰਕਰ ਨੇ, ਕੁਝ ਪੁਰਾਣੇ ਨੇਤਾ ਨੇ, ਪੁਰਾਣੇ ਮੰਤਰੀ ਨੇ, ਪੁਰਾਣੇ ਵਿਧਾਇਕ ਨੇ, ਜਾਂ ਜਿਹੜੇ ਮੌਜੂਦਾ ਸਿਟਿੰਗ ਕਰੰਟ ਜਿਹੜੇ ਐਕਸ ਐਮਪੀ ਵੀ ਹੈਗੇ ਨੇ, ਉਹਨਾਂ ਲਈ ਵੀ ਕਾਂਗਰਸ ਸੋਚ ਰਹੀ ਹੈ। ਤੇ ਇਹਨਾਂ ਸਾਰਿਆਂ ਨੂੰ ਨਿਚੋੜ ਕੱਢ ਕੇ ਟੌਪ ਆਫ ਦਾ ਜਿਹੜੇ ਹੋਣਗੇ, best of the best candidate ਜਿਹੜਾ ਕਾਂਗਰਸ ਉਤਾਰੇਗੀ। ਸੋ ਇਸ ਤੋਂ ਇਲਾਵਾ ਕੀ ਕੀਤਾ ਕਾਂਗਰਸ ਨੇ, ਕੀ ਸਟ੍ਰੈਟਜੀ ਬਣਾਈ ਹੈ? 13 lok sabha ਹਲਕੇ ਨੇ ਤੇ 12-12 ਟੀਮਾਂ ਉਹਨਾਂ ਨੇ ਬਣਾਤੀਆਂ ਨੇ ਇੱਕ ਇੱਕ lok sabha ਹਲਕੇ ਦੇ ਵਿੱਚ ਜਾਣ ਲਈ, ਜੋ ਸਾਰੀਆਂ ਜਾ ਕੇ ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਪ੍ਰਚਾਰ ਪ੍ਰਸਾਰ, ਪੰਜਾਬ ਦੇ ਵਿਕਾਸ, ਆਪਣੇ ਏਜੰਡੇ ਬਾਰੇ ਲੋਕਾਂ ਨੂੰ ਦੱਸਣਗੀਆਂ, ਲੋਕਾਂ ਨੂੰ ਨਾਲ ਜੋੜਨ ਦੀ ਕੋਸ਼ਿਸ਼ ਕਰਨਗੀਆਂ। 12-12 ਟੀਮਾਂ ਪਰ lok sabha ਹਲਕਾ ਉਹਨਾਂ ਨੇ ਬਣਾ ਦਿੱਤੀਆਂ ਨੇ। ਇਸ ਦੇ ਨਾਲ ਹੀ ਰਾਜਸਥਾਨ ਦੇ ਵਿੱਚ ਵੀ ਇਹ ਚੋਣਾਂ ਹੈਗੀਆਂ ਨੇ, ਸਟਾਰ ਪ੍ਰਚਾਰਕਾਂ ਦੀ ਜਿਹੜੀ ਸੂਚੀ ਆ ਗਈ ਹੈ।
ਉਸ ਦੇ ਵਿੱਚੋਂ ਦੋ ਪੰਜਾਬ ਦੇ ਚਿਹਰੇ ਸ਼ਾਮਲ ਕੀਤੇ ਗਏ ਨੇ। ਇੱਕ ਤਾਂ ਰਾਜਸਥਾਨ ਦੇ ਹੀ ਪ੍ਰਭਾਰੀ ਨੇ, ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾ ਨੇ, ਸਾਬਕਾ ਉਪ ਮੁੱਖ ਮੰਤਰੀ ਨੇ ਪੰਜਾਬ ਦੇ ਸੁਖਜਿੰਦਰ ਸਿੰਘ ਰੰਧਾਵਾ। ਪੰਜਵੇਂ ਨੰਬਰ ਤੇ ਨਾਮ ਉਹਨਾਂ ਦਾ ਸਟਾਰ ਪ੍ਰਚਾਰਕਾਂ ਦੇ ਵਿੱਚ ਜਿਹੜੇ ਰਾਜਸਥਾਨ ਦੇ ਵਿੱਚ ਜਾਣਗੇ, ਰਾਜਸਥਾਨ ਦੇ ਪ੍ਰਭਾਰੀ ਵੀ ਹੋਗੇ ਨੇ। ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦਾ ਨਾਮ, ਸਾਬਕਾ ਮੁੱਖ ਮੰਤਰੀ ਪੰਜਾਬ, 20ਵੇਂ ਨੰਬਰ ਤੇ ਨਾਮ ਹੈ ਉਹਨਾਂ ਦਾ, ਦਲਿਤ ਨੇਤਾ ਨੇ, ਇੱਕ ਚੰਗਾ ਆਧਾਰ ਰੱਖਦੇ ਨੇ। ਸੋ ਇਹਨਾਂ ਦੋਨਾਂ ਨੂੰ ਸ਼ਾਮਿਲ ਕੀਤਾ ਗਿਆ ਸਟਾਰ ਪ੍ਰਚਾਰਕਾਂ 'ਚ। ਨਵਜੋਤ ਸਿੱਧੂ ਦਾ ਨਾਮ ਹੱਲੇ ਕਿਤੇ ਵੀ ਨਹੀਂ ਹੈਗਾ। ਸੋ ਇੱਕ ਵਾਰ ਫਿਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ ਕਿ 4 ਅਪ੍ਰੈਲ ਨੂੰ ਕਾਂਗਰਸ ਦੇ ਹੋਏ ਸਰਵੇ ਦੀ ਰਿਪੋਰਟ ਖੁੱਲੇਗੀ ਉਮੀਦਵਾਰਾਂ ਨੂੰ ਲੈ ਕੇ। 5 ਅਪ੍ਰੈਲ ਨੂੰ ਦਿੱਲੀ ਦੇ ਵਿੱਚ ਮੰਥਨ ਹੈ, ਇਸ ਤੇ ਚਰਚਾ ਹੋਣੀ ਹੈ। 5 ਤੇ 6 ਤੋਂ ਚਰਚਾ ਕਰਨ ਤੋਂ ਬਾਅਦ 7 ਨੂੰ ਪਹਿਲੀ ਲਿਸਟ ਤੇ 15 ਅਪ੍ਰੈਲ ਨੂੰ ਦੂਜੀ ਲਿਸਟ ਆ ਜਾਏਗੀ। ਉਮੀਦਵਾਰ ਕਿੰਨੇ ਕੁ ਲੋਕਾਂ ਨੂੰ ਆਪਣੇ ਨਾਲ ਜੋੜਨ 'ਚ ਸਫਲ ਹੁੰਦੇ ਨੇ, ਇਹਦਾ ਪਤਾ ਲੱਗੇਗਾ 4 ਜੂਨ ਨੂੰ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।